ਜਿੱਥੇ ਆਉਣਾ ਜੀ ਆਇਆਂ ਨੂੰ, ਹਾਜ਼ਰ ਨਾਜ਼ਰ ਰਹਿਣਾ। ਇਹ ਕਰਕੇ ਇਹਨਾਂ ਦੀ ਅਗਵਾਈ ਵਿੱਚ।
ਅਖੀਰ ਦੇ ਵਿੱਚ ਇੱਕ ਮੈਂ ਬੇਨਤੀ ਕਰਨੀ ਆ ਕਿ ਤਗੜੇ ਹੋ ਜਾਓ। ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ, ਆਪਾਂ ਸਾਰੀਆਂ ਲੜਨੀਆਂ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਜਿੱਤਣੀਆਂ ਵੀ ਜੋ ਪ੍ਰਮਾਤਮਾ ਕਿਰਪਾ ਕਰੇ, ਤਗੜੀ ਜਿੱਤ ਪ੍ਰਾਪਤ ਕਰਕੇ ਜਿਹੜੀ ਹਲਕੇ ਦੇ ਵਿੱਚੋਂ ਨਿਕਲਾਂਗੇ, ਕਿਉਂਕਿ ਲੋਕਾਂ ਨੇ, ਸੰਗਤ ਨੇ ਇਹ ਵੇਖ ਲਿਆ ਕਿ ਇਹ ਜਿਹੜੇ ਝੂਠੇ ਲਾਰੇ ਲੱਪੇ ਆ, ਉਹਨਾਂ ਤੋਂ ਅੱਕ ਚੁੱਕੀ ਆ ਲੋਕਾਂ ਨੇ। ਇਸੇ ਇਲੈਕਸ਼ਨ ਦੇ ਵਿੱਚ ਜਿਹੜਾ ਲੋਕਾਂ ਨੇ ਰਿਜ਼ਲਟ ਦੇ ਦੇਣਾ, ਇਸ ਕਰਕੇ ਆਪਾਂ ਤੇ ਅੱਜ ਸਾਡੇ ਭੂੰਦੜ ਸਾਹਿਬ ਜਿਹੜੇ ਪ੍ਰਧਾਨ ਨੇ ਕਾਰਜਕਾਰੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੀ ਅਗਵਾਈ ਹੇਠ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਇੱਥੇ ਜ਼ਿੰਮੇਵਾਰੀ ਲੱਗੀ ਆ, ਉਹਨਾਂ ਦੀ ਨਿਗਰਾਨ ਹੇਠ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਰਾਜਾ ਜੀ, ਸਾਰੇ ਅਸੀਂ ਇਹਨਾਂ ਦੀ ਅੱਜ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਅਜਨਾਲਾ ਦੀ ਭਰਤੀ ਜਿਹੜੀ ਆ, ਤੁਸੀਂ ਦੇਖ ਰਹੇ ਆ, ਕੈਮਰਾ ਘੁਮਾ ਕੇ ਵੇਖੋ ਕਿਸ ਤਰ੍ਹਾਂ ਭੈਣ ਭਰਾਵਾਂ 'ਚ ਉਤਸ਼ਾਹ ਆ। ਬਹੁਤ ਵੱਡੇ ਲੈਵਲ ਤੇ ਜਿਹੜੀ ਭਰਤੀ ਆ ਕੀਤੀ ਜਾ ਰਹੀ ਆ ਤੇ ਕਰਕੇ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਪਹੁੰਚਾਉਣੀ ਆ। ਤੇ ਸਮੁੱਚੇ ਪੰਜਾਬ 'ਚ ਅੱਜ ਇਹ ਜਿਹੜੀ ਭਰਤੀ ਚੱਲ ਰਹੀ ਆ, ਉਹਨੂੰ ਅੱਗੇ ਤੋਰਦੇ ਆ ਇਹ ਜਿਹੜੀ ਆ ਸਾਡੀ।
ਅਜਿਹੇ ਕੈਂਪ ਹੋਰ ਵੀ ਲਗਾਏ ਜਾਣਗੇ ਭਰਤੀ ਵਾਸਤੇ?
ਹਾਂਜੀ।
ਕੈਂਪ ਹੋਰ ਵੀ ਲਗਾਏ ਜਾਣਗੇ ਭਰਤੀ ਵਾਸਤੇ?
ਹਾਂ, ਹੁਣ ਇਸ ਤੋਂ ਬਾਅਦ ਅਸੀਂ ਪਿੰਡ-ਪਿੰਡ ਵੀ ਜਿਹੜੇ ਆ, ਉਹ ਜਿੱਥੇ ਵੀ ਹੋਰ ਵੀ ਆ, ਸਾਡੇ ਕੋਲ ਕਾਪੀਆਂ ਥੁੜ ਗਈਆਂ, ਹੋਰ ਕਾਪੀਆਂ ਮੰਗਾ ਕੇ ਵੀ ਜਿੱਥੇ ਪਿੰਡਾਂ ਦੇ ਵਿੱਚ ਹੋਰ ਵੀ ਲੋੜ ਹੋਈ, ਉਹ ਵੀ ਭਿਜਵਾ ਕੇ ਸਾਰੀ ਭਰਤੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਕਰਕੇ ਚੰਡੀਗੜ੍ਹ ਜਿਹੜੀ 20 ਤਰੀਕ ਤੋਂ ਪਹਿਲਾਂ ਪਹਿਲਾਂ ਭੇਜਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਅਜਨਾਲਾ ਦੇ ਵਿੱਚ ਹਲਕਾ ਇੰਚਾਰਜ ਜਥੇਦਾਰ ਜੋਧ ਸਿੰਘ ਸਮਰਾ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ, ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰਾਂ ਵਿੱਚ ਭਰਤੀ ਸੰਬੰਧੀ ਬਹੁਤ ਜੋਸ਼ ਆ, ਉਤਸ਼ਾਹ ਵਾ। ਜਿੰਨੀਆਂ ਕਾਪੀਆਂ ਭਰਤੀ ਵਾਸਤੇ ਇੱਥੇ ਲੈ ਕੇ ਆਏ ਸੀ ਸਮਰਾ ਸਾਹਿਬ, ਉਹ 15-20 ਮਿੰਟਾਂ ਵਿੱਚ ਹੀ ਉਹ ਸਾਰੀਆਂ ਵੰਡੀਆਂ ਗਈਆਂ ਨੇ। ਹੋਰ ਕਾਪੀਆਂ ਦੀ ਲੋੜ ਪਊਗੀ। ਸਾਰੇ ਪੰਜਾਬ ਦੀ ਤਰ੍ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਡੇ ਅਬਜ਼ਰਵਰ ਨੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਜ਼ਿਲ੍ਹੇ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਜਨਾਲਾ ਹਲਕੇ ਦੇ ਵਿੱਚ ਵਰਕਰਾਂ ਦੇ ਵਿੱਚ ਬਹੁਤ ਜੋਸ਼ ਆ ਭਰਤੀ ਸੰਬੰਧੀ ਤੇ ਸਮਰਾ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇੱਥੇ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਸਾਨੂੰ ਆਸ ਆ ਕਿ ਹਲਕਾ ਅਜਨਾਲਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਭਰਤੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਹੋਊਗੀ।
ਠੀਕ ਹੈ।
ਜਿਹੜੀਆਂ ਕਾਪੀਆਂ ਦੇਣ ਲੱਗੇ ਆ, ਇੱਕ ਨੰਬਰ ਲਿਖ ਕੇ, ਨਾਂ ਲਿਖ ਕੇ। ਮਾਫ ਕਰਦਾ ਜ਼ਿਲ੍ਹਾ ਪ੍ਰਧਾਨ ਜੀ ਦਾ, ਉਹ ਵੀ ਆਪਣੇ ਰੁਝੇਵੇਂ ਕੱਢ ਕੇ ਸਾਡੇ ਕੋਲ ਪਹੁੰਚੇ ਆ। ਅਖੀਰ ਦੇ ਵਿੱਚ ਇੱਕ ਮੈਂ ਬੇਨਤੀ ਕਰਨੀ ਆ ਕਿ ਤਗੜੇ ਹੋ ਜਾਓ। ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਆਉਣ ਵਾਲੀਆਂ, ਆਪਾਂ ਸਾਰੀਆਂ ਲੜਨੀਆਂ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਜਿੱਤਣੀਆਂ ਵੀ, ਜੋ ਪ੍ਰਮਾਤਮਾ ਕਿਰਪਾ ਕਰੇ, ਤਗੜੀ ਜਿੱਤ ਪ੍ਰਾਪਤ ਕਰਕੇ ਜਿਹੜੀ ਹਲਕੇ ਦੇ ਵਿੱਚੋਂ ਨਿਕਲਾਂਗੇ, ਕਿਉਂਕਿ ਲੋਕਾਂ ਨੇ, ਸੰਗਤ ਨੇ ਇਹ ਵੇਖ ਲਿਆ ਕਿ ਇਹ ਜਿਹੜੇ ਝੂਠੇ ਲਾਰੇ ਲੱਪੇ ਆ, ਉਹਨਾਂ ਤੋਂ ਅੱਕ ਚੁੱਕੀ ਆ ਲੋਕਾਂ ਨੇ। ਇਸੇ ਇਲੈਕਸ਼ਨ ਦੇ ਵਿੱਚ ਜਿਹੜਾ ਲੋਕਾਂ ਨੇ ਰਿਜ਼ਲਟ ਦੇ ਦੇਣਾ। ਇਸ ਕਰਕੇ ਆਪਾਂ ਤਗੜੇ ਹੋ, ਆਪਣੇ ਵਰਕਰ ਮੈਂ ਵੇਖ ਰਿਹਾ ਇੱਥੇ ਜਿਹੜੇ ਅੱਜ ਬੈਠੇ ਸਾਰੇ ਭੈਣ ਭਰਾ, ਇਹ ਪਿੰਡਾਂ ਦੇ ਉਹ ਭੈਣ ਭਰਾ ਬੈਠੇ ਆ ਕਿ ਜਿਹੜੇ ਸਾਰੇ ਸਾਰੇ ਨਗਰਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਸੱਜਣ ਬੈਠੇ ਆ, ਮੋਹਤਬਰ ਬੈਠੇ ਆ, ਜਿਹੜੇ ਪਿੰਡਾਂ ਦੀਆਂ ਅਗਵਾਈਆਂ ਕਰਨ ਵਾਲੇ ਆ, ਜੋ ਸਾਡੇ ਨਗਰਾਂ ਦੇ ਵਿੱਚੋਂ।
ਜੋਧ ਸਿੰਘ ਜੀ ਸਮਰਾ ਸਾਹਿਬ ਦੀ ਅਗਵਾਈ ਦੇ ਵਿੱਚ ਭਰਤੀ ਮੁਹਿੰਮ ਦੀ ਸ਼ੁਰੂਆਤ ਹੋਈ ਆ। ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਮੈਂ ਸਮਰਾ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਕਿ ਇੱਕ ਛੋਟੇ ਜਿਹੇ ਸੱਦੇ ਤੇ ਹਲਕੇ ਅਜਨਾਲੇ ਦਾ ਵਿਸ਼ਾਲ ਇਕੱਠ ਹੋਇਆ ਵਾ, ਬਹੁਤ ਵੱਡੀ ਗੱਲ ਆ। ਕਾਪੀਆਂ ਦੀ ਘਾਟ ਮਹਿਸੂਸ ਹੋਣ ਡਈ ਆ, ਕਿਉਂਕਿ ਤਿੰਨ ਵਾਰੀ ਕਾਪੀਆਂ ਛਪਾਈਆਂ ਗਈਆਂ ਨੇ, ਪਰ ਅਜੇ ਵੀ ਕਾਪੀਆਂ ਦੀ ਘਾਟ ਆ ਰਹੀ ਆ। ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਕੇ ਪਾਰਟੀ ਦਾ ਮਾਣ ਵਧਾਈਏ। ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਖੇਤਰੀ ਪਾਰਟੀ ਆ, ਉਹਨੂੰ ਕਮਜ਼ੋਰ ਕਰਨ ਵਾਸਤੇ ਦੇਸ਼ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵੀਰ ਨਾ ਕਿਸੇ ਪਰਚਿਆਂ ਦੀ ਪਰਵਾਹ ਕਰਦੇ ਆ ਤੇ ਨਾ ਕਿਸੇ ਸਰਕਾਰਾਂ ਦੀ ਪਰਵਾਹ ਕਰਦੇ ਆ, ਕਿਉਂਕਿ ਤੁਹਾਡੇ ਹਲਕੇ ਨੂੰ ਇੱਕ ਬਹੁਤ ਵੱਡਾ ਜਰਨੈਲ ਮਜੀਠੀਆ ਸਾਹਿਬ ਨੇ ਦੇ ਕੇ ਨਵਾਜਿਆ। ਸਮਰਾ ਸਾਹਿਬ ਸਾਡੇ ਆਉਣ ਵਾਲੇ ਐਮਐਲਏ ਨੇ, ਇਸ ਕਰਕੇ ਇਹਨਾਂ ਦੀ ਤਗੜੇ ਹੋ ਕੇ ਇਹਨਾਂ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕਰਕੇ ਤੇ ਸਭ ਤੋਂ ਵੱਧ ਜਿਹੜੀ ਭਰਤੀ ਆ, ਉਹ ਅਜਨਾਲਾ ਦੇ ਵਿੱਚ ਕੀਤੀ ਜਾਵੇ। ਇੰਨੀਆਂ ਹੀ ਗੱਲਾਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ, ਆਓ ਪਹਿਲਾਂ ਸਭ ਤੋਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਬਖਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੁਝ ਗੱਲਾਂ
ਅਜਨਾਲਾ ਦੇ ਇੰਚਾਰਜ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜੋਧ ਸਿੰਘ ਜੀ ਸਮਰਾ ਸਾਹਿਬ, ਸਟੇਜ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ, ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਤਿਹਾਸਕ ਦਿਨ ਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਦੇ ਆਦੇਸ਼ ਮੁਤਾਬਕ ਸ਼੍ਰੋਮਣੀ ਅਕਾਲੀ ਦਲ
ਦੇਣੀ ਹੈ, ਇਸ ਕਰਕੇ 5 ਮਿੰਟ ਦੀ ਗੱਲ ਹੈ, ਸਿਰਫ 5 ਮਿੰਟ ਲੈਣੇ ਆ।
ਦੂਰ ਨੇੜੇ ਆ, ਸਾਰੇ ਦੇ ਚਰਨਾਂ 'ਚ ਬੇਨਤੀ ਆ ਭਾਈ, ਇੱਥੇ ਬੈਠਣ ਦੀ ਕਿਰਪਾਲਤਾ ਕਰੋ। ਆਪ ਜੀ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਜਿਹੜੀਆਂ ਲਿਸਟਾਂ ਨੇ, ਬਣੀਆਂ ਹੋਈਆਂ ਪਰਚੀਆਂ ਨੇ, ਇਹ ਦੇ ਕਰਕੇ ਭੇਜਿਆ ਜਾਣਾ ਤਾਂ ਕਿ ਆਪਾਂ ਆਪਣਾ।